ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਜਟ ਵਿੱਚ ਮਜ਼ਦੂਰ ਪੱਖੀ ਕਦਮਾਂ ਵਾਸਤੇ ਰਾਸ਼ੀ ਰੱਖੋ, ਰਾਸ਼ੀ ਰੱਖੋ, ਰਾਸ਼ੀ ਰੱਖੋ। ਬਜਟ ਵਿੱਚ ਮਜ਼ਦੂਰ ਰਾਸ਼ੀ ਰੱਖੋ, ਰਾਸ਼ੀ ਰੱਖੋ, ਰਾਸ਼ੀ ਰੱਖੋ।
ਖਤਮ ਕਰੋ। ਚੋਣ ਗਰੰਟੀ ਅਨੁਸਾਰ ਮਜ਼ਦੂਰ ਕਿਸਾਨ ਪੱਖੀ ਖੇਤੀ ਨੀਤੀ
ਬਸ ਕੋਈ ਨਹੀਂ।
ਅੱਜ ਪੰਜਾਬ ਦੇ ਅੰਦਰ ਬਣੇ ਹੋਏ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਪੰਜਾਬ ਦੇ ਸੱਦੇ ਤੇ ਅਸੀਂ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਮਲੋਟ ਸਥਿਤ ਦਫ਼ਤਰ ਅੱਗੇ ਪਹੁੰਚੇ ਹਾਂ ਔਰ ਅਸੀਂ ਇਹ ਮੰਗ ਕਰਨ ਵਾਸਤੇ ਆਏ ਹਾਂ ਕਿ 5 ਤਰੀਕ ਨੂੰ ਜਿਹੜਾ ਪੰਜਾਬ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ ਸੈਸ਼ਨ ਦੇ ਦੌਰਾਨ, ਉਹਦੇ ਦੌਰਾਨ ਮਜ਼ਦੂਰਾਂ ਦੀ ਬਿਹਤਰੀ ਬਰਾਬਰੀ ਦੇ ਵਾਸਤੇ ਬਜਟ ਰਾਸ਼ੀ ਵਿੱਚ ਵਾਧਾ ਕੀਤਾ ਜਾਵੇ। ਉਹਦੇ ਵਿੱਚ ਅਸੀਂ ਕਈ ਤਰ੍ਹਾਂ ਦੀਆਂ ਮੰਗਾਂ ਪੇਸ਼ ਕੀਤੀਆਂ ਕਿ ਮਜ਼ਦੂਰਾਂ, ਕਿਸਾਨਾਂ ਤੇ ਔਰਤਾਂ ਸਿਰ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਤੇ ਜਿਹੜਾ ਸਮੁੱਚਾ ਕਰਜ਼ਾ ਚੜ੍ਹਿਆ, ਉਹ ਜਿਵੇਂ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕੀਤੇ ਜਾਂਦੇ ਆ, ਉਸ ਤਰੀਕੇ ਨਾਲ ਉਹ ਕਰਜ਼ਾ ਮਾਫ ਕੀਤਾ ਜਾਵੇ ਔਰ ਸਰਕਾਰੀ ਖਜ਼ਾਨੇ ਚੋਂ ਅੱਗੇ ਵਾਸਤੇ ਬਿਨਾਂ ਵਿਆਜ ਜਾਂ ਮਾਮੂਲੀ ਵਿਆਜ ਦਰਾਂ ਦੇ ਉੱਤੇ ਕਰਜ਼ਾ ਦੇਣ ਦਾ ਪ੍ਰਬੰਧ ਕੀਤਾ ਜਾਵੇ। ਇਹਦੇ ਵਾਸਤੇ ਬਜਟ ਵਿੱਚ ਰਾਸ਼ੀ ਰੱਖੀ ਜਾਵੇ। ਅਸੀਂ ਇਹ ਮੰਗ ਕਰਨ ਵਾਸਤੇ ਆਏ ਹਾਂ ਕਿ ਪੰਜਾਬ ਸਰਕਾਰ ਨੇ ਚੋਣਾਂ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਕਿ ਮਜ਼ਦੂਰ ਕਿਸਾਨ ਪੱਖੀ ਖੇਤੀ ਨੀਤੀ ਲਿਆਂਦੀ ਜਾਊਗੀ। ਅਸੀਂ ਇਹ ਕਹਿਣ ਵਾਸਤੇ ਆਏ ਹਾਂ ਕਿ ਉਹ ਖੇਤੀ ਨੀਤੀ ਲਿਆਂਦੀ ਜਾਵੇ ਜਿਹਦਾ ਖਰੜਾ ਅਸੀਂ ਪਿਛਲੇ ਸਾਲ ਬੀਬੀ ਬਲਜੀਤ ਕੌਰ ਨੂੰ ਸੌਂਪ ਕੇ ਗਏ ਹਾਂ ਔਰ ਪੰਜਾਬ 'ਚ ਅੱਡ ਅੱਡ ਥਾਵਾਂ ਦੇ ਉੱਤੇ ਸੌਂਪੇ ਗਏ ਸੀ, ਜਿਹਦੇ ਤਹਿਤ ਇਹ ਆ ਕਿ ਜ਼ਮੀਨੀ ਸੁਧਾਰ ਕਾਨੂੰਨ ਤਹਿਤ 17 ਏਕੜ ਤੋਂ ਵਾਧੂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਉਹਨਾਂ ਵੱਡਿਆਂ ਤੋਂ ਛੁਡਾ ਕੇ ਮਜ਼ਦੂਰਾਂ ਕਿਸਾਨਾਂ 'ਚ ਵੰਡੀਆਂ ਜਾਣ। ਖੇਤੀ ਨੂੰ ਉਤਸ਼ਾਹਤ ਕਰਨ ਦੇ ਵਾਸਤੇ, ਖੇਤੀ ਨੂੰ ਜ਼ਹਿਰਾਂ ਤੋਂ ਮੁਕਤ ਕਰਨ ਵਾਸਤੇ, ਖੇਤੀ ਦਾ ਝਾੜ ਵਧਾਉਣ ਦੇ ਵਾਸਤੇ ਬਜਟ ਰਾਸ਼ੀ ਰੱਖੀ ਜਾਵੇ ਤਾਂ ਕਿ ਜਿਹੜੀ ਖੇਤੀ ਆ ਉਹ ਪ੍ਰਫੁੱਲਤ ਹੋ ਸਕੇ। ਅਸੀਂ ਇਹ ਵੀ ਕਹਿਣ ਵਾਸਤੇ ਆਏ ਆ ਕਿ ਜਨਤਕ ਵੰਡ ਪ੍ਰਣਾਲੀ ਲਾਗੂ ਕੀਤੀ ਜਾਵੇ, ਜਿਹਦੇ ਤਹਿਤ ਜਿਵੇਂ ਅੱਗੇ ਡਿਪੂਆਂ ਦੇ ਉੱਤੇ ਸਭਨਾਂ ਲੋਕਾਂ ਵਾਸਤੇ ਸਸਤੀਆਂ ਦਰਾਂ ਤੇ ਰਾਸ਼ਨ ਮਿਲਦਾ ਸੀ, ਉਹ ਕੱਲਾ ਹੁਣ ਕਣਕ ਤੇ ਆ ਗਿਆ, ਹੁਣ ਭਗਵੰਤ ਮਾਨ ਹੋਣੀ ਤਾਂ ਆਟੇ ਤੇ ਹੀ ਆ ਗਏ ਇਕੱਲੇ ਤੇ। ਅਸੀਂ ਕਹਿਣ ਆਏ ਆ ਕਿ ਜਿਹੜਾ ਜਨਤਕ ਵੰਡ ਪ੍ਰਣਾਲੀ ਆ ਉਹਦੇ ਤਹਿਤ ਰਸੋਈ ਵਰਤੋਂ ਦੀਆਂ ਸਾਰੀਆਂ ਵਸਤਾਂ ਦੇਣ ਦਾ ਪ੍ਰਬੰਧ ਕਰੋ। ਪਹਿਲਾਂ ਕੱਪੜਾ ਵੀ ਆਉਂਦਾ ਹੁੰਦਾ ਸੀ, ਸਾਬਣ ਵੀ ਆਉਂਦੀ ਸੀ, ਸੋਡਾ ਵੀ ਆਉਂਦਾ ਸੀ, ਦਾਲਾਂ ਵੀ ਆਉਂਦੀਆਂ ਸੀ, ਚਾਹ ਪੱਤੀ ਆਉਂਦੀ ਸੀ, ਖੰਡ ਆਉਂਦੀ ਸੀ। ਉਹ ਸਾਰਾ ਸਿਸਟਮ ਆ ਜਿਹੜਾ ਉਹ ਲਿਆਉਣ ਦਾ ਪ੍ਰਬੰਧ ਕਰੋ, ਉਹਦੇ ਵਾਸਤੇ ਬਜਟ ਰਾਸ਼ੀ ਵਿੱਚ ਵਾਧਾ ਕਰੋ।
ਅਸੀਂ ਇਹ ਕਹਿਣ ਵਾਸਤੇ ਆਏ ਆ ਕਿ ਚੋਣ ਗਾਰੰਟੀ ਦੇ ਤਹਿਤ ਪੈਨਸ਼ਨਾਂ 'ਚ ਵਾਧਾ ਕਰੋ, ਚੋਣ ਗਾਰੰਟੀ ਤਹਿਤ ਮਜ਼ਦੂਰ ਔਰਤਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ ਸੀ, ਉਹਨੂੰ ਲਾਗੂ ਕਰੋ। ਅੰਦੋਲਨਾਂ ਦੌਰਾਨ ਸਾਡੇ ਤੇ ਜਿਹੜੇ ਬਣੇ ਕੇਸ ਆ, ਉਹਨਾਂ ਦੀ ਵਾਪਸੀ ਕਰੋ। ਪੰਚਾਇਤੀ ਜ਼ਮੀਨਾਂ ਠੇਕੇ ਦੇ ਦੇਣ ਦੇ ਮਾਮਲੇ ਦੇ ਵਿੱਚ ਸਰਕਾਰ ਦੀ ਇੱਕ ਦੁੱਕੀ ਨਹੀਂ ਲੱਗਦੀ। ਉਹ ਕਾਨੂੰਨ ਆ ਕੇ ਦਲਿਤ ਭਾਈਆਂ ਨੂੰ ਹੀ ਦੇਣਾ, ਐਸਸੀ ਭਾਈਚਾਰੇ ਨੂੰ ਦਿੱਤੀ ਜਾਣੀ ਆ ਸਸਤੇ ਭਾਅ ਤੇ ਜ਼ਮੀਨ। ਇਹ ਸਰਕਾਰ ਉਹ ਵੀ ਨਹੀਂ ਕਰ ਰਹੀ ਗੀ। ਅਸੀਂ ਇਹ ਮੰਗ ਕਰਨ ਵਾਸਤੇ ਆਏ ਆ ਕਿ ਇਸ ਚੀਜ਼ਾਂ ਨੂੰ ਲਾਗੂ ਕੀਤਾ ਜਾਵੇ ਤੇ ਮਜ਼ਦੂਰਾਂ ਦੀ ਬਿਹਤਰੀ ਵਾਸਤੇ ਕਦਮ ਚੁੱਕੇ ਜਾਣ।
ਬਾਈ ਜੀ, ਸਰਕਾਰ ਨਾਲ ਤੁਹਾਡੀ ਕੋਈ ਮੀਟਿੰਗ ਹੋਈ ਹੈ ਕਿਸੇ ਤਰ੍ਹਾਂ ਦੀ?
ਹਾਂਜੀ, ਸਾਡੀ ਸਭ ਤੋਂ ਪਹਿਲਾਂ ਤਾਂ ਇੱਕ ਪਿਛਲੇ ਸਾਲ ਜਦੋਂ ਭਗਵੰਤ ਮਾਨ ਸਾਹਿਬ ਬਣੇ ਨੇ 2021 ਚ ਹੀ, ਉਸ ਤੋਂ ਬਾਅਦ ਚ ਜੂਨ ਚ ਇੱਕ ਮੀਟਿੰਗ ਹੋਈ ਸੀਗੀ। ਉਹ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਇਹ 2022 ਜੂਨ ਦੀ ਗੱਲ ਆ। ਉਹ ਤੋਂ ਬਾਅਦ ਦੇ ਵਿੱਚ ਕਹਿੰਦੇ ਸੀ ਕਿ ਆਪਾਂ ਸਮੀਖਿਆ ਕਰਨ ਵਾਸਤੇ 2-3 ਮਹੀਨੇ ਬਾਅਦ ਮੀਟਿੰਗ ਕਰਿਆ ਕਰਾਂਗੇ। ਅਨੇਕਾਂ ਮੰਗਾਂ ਉੱਥੇ ਮੰਨਣ ਦੀ ਗੱਲ ਵੀ ਕੀਤੀ, ਪਰ ਉਹਨਾਂ ਚੋਂ ਇੱਕ ਵੀ ਨਹੀਂ ਕੀਤੀ ਤੇ ਬਾਅਦ ਦੇ ਵਿੱਚ 8 ਵਾਰੀ ਸਾਨੂੰ ਲਿਖਤੀ ਮੀਟਿੰਗਾਂ ਦਿੱਤੀਆਂ ਭਗਵੰਤ ਮਾਨ ਸਾਹਿਬ ਨੇ। ਅੱਠੇ ਵਾਰੀ ਮੀਟਿੰਗਾਂ ਤੇ ਅਸੀਂ ਚੰਡੀਗੜ੍ਹ ਗਏ ਤੇ ਅੱਠੇ ਵਾਰੀ ਉਹ ਮਿਲੇ ਨਹੀਂ ਸਾਨੂੰ। ਉਸ ਤੋਂ ਬਿਨਾਂ ਹਰਪਾਲ ਚੀਮੇ ਹੋਣਾਂ ਨੇ ਸਾਡੇ ਨਾਲ ਮੀਟਿੰਗਾਂ ਕੀਤੀਆਂ ਔਰ ਉਹਨਾਂ ਮੀਟਿੰਗਾਂ ਦੇ ਵਿੱਚ ਵੀ ਇਹ ਗੱਲਾਂ ਆਈਆਂ ਕਿ ਮਾਈਕਰੋ ਫਾਈਨਾਂਸ ਕੰਪਨੀਆਂ ਸਰਕਾਰਾਂ ਤੋਂ ਸਸਤਾ ਕਰਜ਼ਾ ਲੈਂਦੀਆਂ, ਬੈਂਕਾਂ ਤੋਂ ਕਰਜ਼ਾ ਲੈਂਦੀਆਂ ਔਰ ਮਹਿੰਗੇ ਮੁੱਲ ਮਜ਼ਦੂਰ ਔਰਤਾਂ ਨੂੰ 72% ਵਿਆਜ ਦਰਾਂ ਤੱਕ ਕਰਜ਼ਾ ਦਿੰਦੀਆਂ। ਉਹਨਾਂ ਨੂੰ ਨਕੇਲ ਕਸੀ ਜਾਵੇ ਔਰ ਉਹ ਸਾਡੇ ਨਾਲ ਸਹਿਮਤ ਹੋਏ, ਪਰ ਉਹਦਾ ਕੁਝ ਵੀ ਰਿਜ਼ਲਟ ਨਹੀਂ ਨਿਕਲਿਆ ਗਾ ਹਾਲੇ ਤੱਕ।
ਅੱਜ ਤੁਸੀਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਜਿਹੜੇ ਦਫ਼ਤਰ ਦੇ ਮੂਹਰੇ ਜਿਹੜਾ ਧਰਨਾ ਦੇਣ ਆਏ ਹੋ, ਇਸ ਤੋਂ ਪਹਿਲਾਂ ਤੁਸੀਂ ਉਹਨਾਂ ਦੀ ਕੋਠੀ ਦਾ ਘਿਰਾਓ ਕੀਤਾ ਸੀ ਕੁਝ ਸਮਾਂ ਪਹਿਲਾਂ।